ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਪ੍ਰਸਾਦ ਗੁਰੂ ਜੀ ਰਾਮਦਾਸ ਪਾਤਸ਼ਾਹ ਮਹਾਰਾਜ ਦਾ ਘਰ ਸ੍ਰੀ ਦਰਬਾਰ ਸਾਹਿਬ ਸਾਚੇ ਸ੍ਰੀ ਹਰਮੰਦਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਅਸਲ ਸਥਾਨ ਕਿਰਤ ਕਰੋ ਨਾਮ ਜੋਤੋ ਵਾਲਿ ਸੋ ਕੋ ਮਾਰਿਆ ਸਿੱਖਾ ਜਗਤ ਦੇ ਗੁਰੂ ਨਾਨਕ ਨਿਰਮਲ ਪੰਥ ਪਿਤਾ ਜਿਹੜਾ ਸਮੂਹੀ ਮਨੁੱਖਤਾ ਨੇ ਆਪਣੇ ਪਿਤਾ ਲਏ ਗੁਰੂ ਨਾਨਕ ਦਾ ਘਰ ਪਰ ਕੱਲ ਸਾਪ ਤਰੀਕੋ ਜਿਹੜੀਆਂ ਖਬਰਾਂ ਆਪਾਂ ਸੁਣ ਰਹੇ ਆ ਇਹ ਦੇਸ਼ ਦੇ ਪਾਕਿਸਤਾਨ ਭਾਰਤ ਦੀ ਜੰਗ ਦੇ ਐਲਾਨ ਜਾਂ ਇੱਕਾ ਦੁੱਕਾ ਗੋਲੇ ਚੱਲ ਕੇ ਤੇ ਬਹੁਤ ਪਾਸੇ ਮਨੁੱਖਤਾ ਦਾ ਨੁਕਸਾਨ ਹੋਇਆ ਇਹ ਕੋਈ ਚੰਗੀ ਗੱਲ ਨਹੀਂ ਹੈ ਕਿਉਂਕਿ ਜੰਗ ਲੜਨ ਵਾਸਤੇ ਸਿਰਫ ਪੰਜਾਬ ਦੀ ਧਰਤੀ ਨੂੰ ਚੁਣਿਆ ਜਾਂਦਾ ਹੈ ਜਦੋਂ ਕਿ ਦੋਨੇ ਪਾਸੇ ਕੜਦਾ ਪੰਜਾਬ ਨਹੀਂਦਾ ਪੰਜਾਬ 1947 ਦੀ ਵੰਡ ਤੋਂ ਲੈ ਕੇ ਅੱਜ ਤੱਕ ਤੇ ਸੰਤਾਪ ਜਿਹੜਾ ਪੰਜਾਬ ਹੀ ਭੋਗ ਰਿਹਾ ਹੈ ਗੁਜਰਾਤ ਦਾ ਇਲਾਕਾ Rajasthan ਦਾ ਬਾਰਡਰ ਜੇ ਸਰਕਾਰ ਨੇ ਲੜਾਈ ਲੜਨ ਦਾ ਸਹੂਲਤ ਦੇਣਾ ਰਸਤਾ ਤੋਂ ਲੜਾਈ ਨਹੀਂ ਹੋਇਆ ਜਾ ਉਹ ਜਿਹੜੀ ਸਮिति ਨੇ ਆਪਣੀ ਕਲਾ ਦੇ ਵਿੱਚ ਲਾਜ਼ਮੀ ਨਾਮ ਚੜ ਵੀ ਕਲਾ ਤੇਰੇ ਬਾਣੇ ਸਵਤ ਦਾ ਪਰਾ ਬਾਰ ਬਾਰ ਨੂੰ ਸੁੱਕੀ ਵਸਤੇ ਲੋਕਾਂ ਨੂੰ ਪਤਾ ਨਹੀਂ ਉਸ ਤੋਂ ਪਹਿਲਾਂ ਕਿੰਨੀ ਵਾਰੀ ਜਾੜਿਆ ਗਿਆ ਤੇ ਇਹਨਾਂ ਨੂੰ ਕੈਲਫੀਸ਼ਾ ਜਾਵੇ ਜਿਹੜੇ ਬਾਦਰਾ ਦੇ ਤੇ ਗੁਰੂ ਨਾਨਕ ਪਾਸ਼ਾ ਵਾਲੇ ਦੇ ਅਸੂ ਅਨਸਾਰ ਕਿਰਤ ਕਰਦੇ ਨੇ ਆਪਣੇ ਜ਼ਿੰਮੇਵਾਰ ਦੁਕਾਨਦਾਰੀ ਵਪਾਰ ਪਰਿਵਾਰ ਚਲਾਉਣ ਦੇ ਤੇ ਉਹਨਾਂ ਨੂੰ ਆਪਣੇ ਘਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਕੋਲ ਜਾਣ ਵਾਸਤੇ ਮਜਬੂਰ ਹੋਣਾ ਪੈ ਰਿਹਾ ਹੈ ਇਸ ਕਰਕੇ ਦੋਨੋਂ ਪਾਸਿਆਂ ਦੀ ਸਰਕਾਰਾਂ ਨੂੰ ਉਸ ਗੱਲ ਤੇ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਭਾਈ ਮਨੁੱਖਤਾ ਦਾ ਕਾਰਨਾ ਕਰੋ ਵੱਟੋ ਵੱਟ ਆਪਸੇ ਬੈਠ ਕੇ ਜੇ ਇਹ ਲਖਣੇ ਸਮਝਾਏ ਜਾ ਸਕਦੇ ਜੇ ਕਹਿ ਲਗਾਣ ਕੱਟਣਾਂ ਦੀ ਗੱਲ ਕਰੀਏ ਉਹ ਬਹੁਤ ਦੁਖਦਾਈ ਕੱਟਣਾ ਹੈ ਪਰ ਕਿਹ ਲੋਕ ਕਿੱਥੋਂ ਆਏ ਕਿਸੇ ਦੱਸਿਆ ਕਿਉਂਕਿ ਬਹੁਤੋ ਲੋਕ ਤੇ ਕਹਿ ਰਹੇ ਕਿ ਭਾਰਤ ਦੇ ਚੇਤੂ ਰਹੇ ਤੇ ਜੇ ਸਾਨੂੰ ਇਹਨਾਂ ਪਤਾ ਕਿ ਸਾਨੂੰ 13 ਸਾਲਾਂ ਚਾਰੀਆਂ ਕਿ ਭਾਰਤ ਸਰਕਾਰ ਨੂੰ ਪਤਾ ਲੱਗ ਗਿਆ ਕਿ ਪਾਕਿਸਤਾਨ ਦਾ ਇੱਕ ਪਾਇਲਟ ਜਿਹੜਾ ਉਹਨੇ ਆਪਣਾ ਸਾਰਾ ਪਰਿਵਾਰ ਨੂੰ ਯਾਰਕ ਤੇ ਫਲਾਣੀ ਜਗ੍ਹਾ ਤੇ ਭੇਜ ਦਿੱਤਾ ਜੁਆਸੇ ਭੇਜ ਦਿੱਤਾ ਤੇ ਸਾਨੂੰ ਇਹਨਾਂ ਨੂੰ ਪਤਾ ਲੱਗਿਆ ਕਿ ਪਹਿਰਗਾਮ ਦੇ ਵਿੱਚ ਕਤਲਾ ਕਰਨ ਵਾਲੇ ਜਿਹੜੇ ਉਹ ਕਿੱਥੇ ਚਲੇ ਗਏ ਤੇ ਪੀਸਲਪੁਰਾ ਦੇ ਵਿੱਚ ਸਿੱਖ ਮਾਰੇ ਗਏ ਉਹਨਾਂ ਦਾ ਕਿਸੇ ਨੇ ਕਦੀ ਧਿਆਨ ਨਹੀਂ ਕੀਤਾ ਦਿੱਲੀ ਵਿੱਚ ਬੰਗਲੇ ਉਹਨਾਂ ਦੀ ਕਿਸੇ ਨੇ ਕੁਝ ਪੜਤਾਲ ਨਹੀਂ ਕੀਤੀ ਅੱਜ ਜਦ ਲੱਗਣ ਗਈ ਅਸਾਰ ਨੂੰ ਤੇ ਸਿੱਖ ਗੁਰੂਆਂ ਦਾ ਵਾਰਤਾ ਪਾਇਆ ਜਾ ਰਿਹਾ ਹੈ ਸਿੱਖਾਂ ਦੀਆਂ ਕੁਰਬਾਨੀਆਂ ਦਾ ਕੀਤਾ ਆ ਗਿਆ ਅਜੇ ਤੱਕ ਕਿਸੇ ਨੇ ਸਿੱਖਾਂ ਦੀਆਂ ਕੁਰਬਾਨੀਆਂ ਦੀ ਯਾਦ ਹੀ ਨਹੀਂ ਆਈ ਕਿ ਸਿੱਖ ਕਿਵੇਂ ਕਾਲੇ ਪਾਣੇ ਗਏ ਕਿਵੇਂ ਉਹਨਾਂ ਦੇ ਬੇਸ ਨਕਾਲਾ ਕੀਤਾ ਕਿਵੇਂ ਉਹਨਾਂ ਦੀਆਂ ਪ੍ਰਾਪਰਟੀਆਂ ਖੁਰਕ ਕੀਤੀਆਂ ਤੇ ਜਿਨ੍ਹਾਂ ਨੇ ਇਸ ਦੇਸ਼ ਵਾਸਤੇ ਸਾਸਕੇ ਪੈਸੇ ਦੇ ਰਸਤੇ ਤਮੇ ਉਹਨਾਂ ਨੂੰ ਵਾਰ-ਵਾਰ ਉਜਾੜਨ ਵਾਸਤੇ ਸਭ ਇਹ ਹਕੂਮਤਾਂ ਲੋ ਤੇ ਜਿਹੜਾ ਤਹਈਆ ਕੀਤਾ ਹੈ ਅੱਜ ਦਾ ਨਹੀਂ 555 ਸਾਲ ਪਹਿਲਾਂ ਜਿਹੜਾ ਗੁਰਦਵਾਰ ਪਾਤਸ਼ਾਹ ਮਹਾਰਾਜ ਨੇ ਜਲਦੀ ਦਾ ਕੰਨਣ ਕੀਤਾ ਸੀ ਕਿ ਭਾਈ ਦੇ ਜਨਮ ਪੌੜਾ ਹੋਇਆ ਤੇ ਛੁੱਭ ਬਣਾਵਾ ਨਹੀਂ ਪਾਏ ਤੇ ਜਿਹੜਾ ਹੈ ਤੇ ਇਹ ਜਿਹਾ ਹੋਣਾ ਚਾਹੀਦਾ ਹੈ ਸਬਰ ਸੰਤੋਖ ਵਾਲਾ ਹੋਵੇ ਜੱਤਾਂ ਦੁਆਰਾ ਹੋਵੇ ਤੇ ਸਤਿਗੁਰੂ ਗੋਬਿੰਦ ਸਿੰਘ ਪਾਸ਼ਾ ਮਹਾਰਾਜ ਨੇ ਪਾੜਿਆਂ ਨੂੰ ਕਿਹਾ ਸੀ ਕਿ ਇਹੋ ਜਿਹਾ ਜੀਕ ਸਹੀ ਤਾਂ ਪਾੜੇ ਘੱਟ ਤੇ ਉਸ ਟਾਈਮ ਤੋਂ ਇਸ ਭਾਰਤ ਦੇ ਅਣਖੀ ਗੈਰਤੀ ਭਰੇ ਹੋਏ ਲੋਕਾਂ ਦੇ ਸਰਬੀਜੜਿਆ ਉਹਨਾਂ ਨੂੰ ਦਬਾਉਣ ਵਾਸਤੇ ਯਤਨ ਕਰ ਰਿਹਾ 555 ਸਾਲ ਤੋਂ ਤੇ ਜੇ ਭਾਈ ਲੜਦਾ ਹੀ ਆ ਤੇ ਜੇ ਜੀ ਮਾਨਕਪਾਲ ਸਾਹਿਬ ਮਹਾਰਾਜ ਨੇ ਬਾਦਰ ਨੂੰ ਜਾਬਰ ਕਿਹਾ ਸੀ ਨਾ ਤੇ ਇਸ ਤਰ੍ਹਾਂ ਸਿੱਧੂ ਪੇਲੇ ਦੇ ਨਾਲ ਲੜੇ ਆ ਇਹ ਜਿਹੜੀ ਆਨ ਮਨੁਸ਼ਤਾ ਜਿਹੜੀ ਆਨ ਕਰਤ ਕਰਨ ਵਾਲੇ ਨਾਮ ਜਪਣ ਵਾਲੇ ਵੰਦ ਕੇ ਛੱਡਣ ਵਾਲੇ ਉਹ ਪੰਜਾਬ ਦਾ ਹਿੰਦੂ ਹੈ ਭਾਵੇਂ ਪੰਜਾਬ ਦਾ ਮੁ슬ਮਾਨ ਹੋਵੇ ਤੇ ਪੰਜਾਬ ਦਾ ਭਾਵੇਂ ਪੰਜਾਬ ਦਾ ਇਸਾਈ ਜੈਨੂ ਬੋਧੀ ਕਿਸੇ ਵੀ ਧਰਮ ਨਾਲ ਸੰਬੰਧਿਤ ਹੈ ਉਹ ਜਾਗਦੇ ਲੋਕ ਦੇ ਨੇਰੇ ਸਾਰੇ ਸਰਬੱਤ ਦਾ ਭਲਾ ਮੰਗਦੇ ਆ ਸਰਬੱਤ ਦਾ ਭਾਵ ਤੇ ਵਿਸ਼ੇਸ ਭਰ ਦਾ ਭਲਾ ਇਸ ਕਰਕੇ ਬਾਰ-ਬਾਰ ਇਹਨਾਂ ਲੋਕਾਂ ਨੂੰ ਪਰੇਸ਼ਾਨ ਨਾ ਕਰੋ ਕਿ ਭਾਵੇਂ ਸ਼ੌਕ ਹੈ ਜੰਗ ਲੜਨ ਦਾ ਤੇ ਭਾਈ ਆਪਣੇ ਰਸਤੇ ਵਿਗਰਾਹ ਦੇ Rajasthan ਦੇ ਰਸਤੇ ਤੇ ਜਾ ਕੇ ਲੜੋ ਜੀ ਮਹਾਰਾਜ ਸਾਹਿਬ ਕਿਰਪਾ ਕਰ ਲਓ ਕਿਉਂਕਿ ਪਾਕਿਸਤਾਨ ਦੇ ਨੇਤਾਵਾਂ ਨੂੰ ਨੁਕਸਾਨ ਹੋਇਆ ਉੱਥੇ ਭਾਰਤ ਦੇ ਨੀਲਖ ਜਿਲ੍ਹੇ ਦੇ ਵਿੱਚ ਗੁਰੂ ਘਰ ਦੇ ਗਰੰਤੀ ਸਿੰਘ ਜਿਹੜੇ ਆ ਉਹਨਾਂ ਨੇ ਸਿਹਾਬ ਅੰਦਾਜ ਪੀਣਾ ਪਿਆ ਪੀਰਪਲ ਕਰ ਗਿਆ ਜਦੋਂ ਕਿ ਪਹਿਲਾ ਆਰਮੀ ਦੇ ਵੀ ਤੋਂ ਰਿਟਾਇਰ ਹੋਏ ਤੇ ਫਿਰ ਕੁਝ ਦੇ ਜ਼ਿੰਮੇਵਾਰੀ ਤੇ ਕਾਜੀ ਸੇ ਜੋ ਸੇਵਾ ਲਿਵਾ ਰਹੇ ਸੀ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ ਸਮੁਪਤੀ ਮਨੁੱਖਤਾ ਦੇ ਵਿੱਚ ਸ਼ਾਂਤੀ ਜਿਵੇਂ ਪੰਜ ਪਿਆਰੇ ਸਾਹਿਬਾਨ ਆਲਾ ਪਾਸਾ ਸੰਗਤ ਨੂੰ ਅਗਰ ਸੁਖਾਲ ਸੁਆਗਤ ਦੇ ਅਰਦਾਸ ਕਰਾਈਏ ਉਹ ਨਾਲ ਨਾਮ ਚੜ੍ਹਦੀ ਕਲਾ ਤੇਰੇ ਭਾਰੇ ਸਭ ਦਾ ਭਲਾ ਉਹ ਤੇ ਆਪਾਂ ਸਾਰੇ ਪ੍ਰਬੰਧ ਦੇ ਭਲੇ ਦੀ ਅਰਦਾਸ ਕਰੀਏ ਸੁਖ ਵਰਦਾ ਨਹੀਂ ਹੈ ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਸੱਚ ਦਾ ਮਾਰਗ ਦੱਸਿਆ ਕਿ ਬੋਲੀਏ ਸਾਡੇ ਧਰਮ ਦੀ ਉੋਠਣਾ ਬੋਲੀਏ ਪਰ ਨਜਾਇਜ਼ ਜੋ ਕਿਸੇ ਤਰ੍ਹਾਂ ਦੇ ਤਰੀਕੇ ਨਾਲ ਸੂਫੀ ਵਸਦੇ ਲੋਕਾਂ ਨੂੰ ਉਜਾੜਨ ਦੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਮਾਰੀ ਗਏ ਨੇ ਭਾਈ ਦੁਆ ਦੇਸ਼ਾਂ ਦੀ ਸਰਕਾਰਾਂ ਨੂੰ ਮਿਲ ਬੈਠ ਕੇ ਇਸ ਮਸਲੇ ਨੂੰ ਸੁਝਾਏ